ਵੂਮਨਸ ਨੂੰ, ਬੱਚੀਆਂ ਨੂੰ ਮੈਂ ਇਹੀ ਚੀਜ਼ ਲਈ ਪ੍ਰੇਰਿਤ ਕਰਦੀ ਹਾਂ ਕਿ ਤੁਸੀਂ ਅੱਗੇ ਆ ਕੇ ਆਪਣਾ ਵਧੀਆ ਆਫਿਸਰਸ ਲਾਈਨਸ ਦੇ ਵਿੱਚ ਆਓ, ਤੁਸੀਂ ਆਪਣੇ ਗੁੱਡ ਕੋਚਿੰਗਸ ਲੈ ਕੇ ਆਪਣੀ ਅੱਗੇ ਅੱਗੇ ਆ ਕੇ ਆਪਣੀ ਯੂ ਪੀ ਐਸ ਸੀ clear ਕਰਕੇ ਵਧੀਆ ਆਫਿਸਰ ਬਣ ਕੇ ਤੁਸੀਂ ਆਪਣੇ ਦੇਸ਼ ਦੀ ਸੇਵਾ ਕਰੋ। ਤੁਸੀਂ ਇਸ ਚੀਜ਼ ਤੋਂ ਜਿੰਨਾ ਹੋ ਸਕਦਾ ਦੂਰ ਰਹੋ। ਇੱਕ ਕੋਹੜ ਹੈ, ਤੁਸੀਂ ਇਸ ਕੋਹੜ ਤੁਹਾਨੂੰ ਚੁੰਬੜ ਗਿਆ, ਤੁਹਾਨੂੰ ਅੱਗੇ ਜਾ ਕੇ ਬਹੁਤ ਪ੍ਰੋਬਲਮ ਆਊਗੀ ਲਾਈਫ ਦੇ ਵਿੱਚ। ਤੁਸੀਂ ਆਪਣੇ ਤੁਹਾਡੇ ਲਾਈਫ ਦੇ ਗੋਲਡਨ ਇਅਰਸ ਹੈਗੇ ਆ ਉਹਦੇ ਕਰੀਅਰ ਨੂੰ ਬਿਲਡ ਕਰਨ ਦੇ ਲਈ। ਮੈਂ ਵੂਮਨਸ ਨੂੰ ਹੀ ਪ੍ਰੇਰਿਤ ਕਰਨਾ ਚਾਹੁੰਦੀ ਹਾਂ ਇਹ ਚੀਜ਼ ਲਈ ਕਿ ਅੱਗੇ ਆਉਣ ਉਹ ਤੇ ਆਪਣੇ ਅੱਗੇ ਰਾਈਟਸ ਨੂੰ ਪਹਿਚਾਣ ਕੇ ਆਪਣੀ ਸੁਸਾਇਟੀ ਦੇ ਵਿੱਚ ਇੱਕ ਆਪਣੀ ਇਮੇਜ ਨੂੰ ਕ੍ਰੀਏਟ ਕਰਨ।
Jujhar Times ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਸਰਬਜੀਤ ਸਿੰਘ ਸੋਨੀ। ਅੱਜ ਗੱਲ ਕਰਦੇ ਹਾਂ ਮਹਿਲਾ ਦਿਵਸ ਦੀ। ਮਹਿਲਾ ਦਿਵਸ ਤੇ ਤੁਹਾਨੂੰ ਉਹ ਸ਼ਖਸੀਅਤਾਂ ਨਾਲ ਮਿਲਾਵਾਂਗੇ ਜਿਨ੍ਹਾਂ ਨੇ ਆਪਣੇ ਦੇਸ਼ ਦੇ ਲਈ, ਦੇਸ਼ ਦੇ ਪ੍ਰਤੀ, ਪਰਿਵਾਰ ਦਾ, ਦੇਸ਼ ਦਾ ਤੇ ਕੌਮ ਦਾ ਨਾਮ ਰੋਸ਼ਨ ਕੀਤਾ ਹੈ। ਅੱਜ ਆਪਾਂ ਗੱਲ ਕਰਦੇ ਹਾਂ ਮ- ਥਾਣਾ ਮਾਡਲ ਟਾਊਨ ਦੇ ਮੁਖੀ ਇੰਸਪੈਕਟਰ ਅਵਨੀਤ ਜੀ ਨਾਲ। ਹਾਂਜੀ ਅਵਨੀਤ ਜੀ।
ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਸਾਰੇ ਦੇਸ਼ ਵਾਸੀਆਂ ਨੂੰ ਮੇਰੇ ਵੱਲੋਂ ਮਹਿਲਾ ਦਿਵਸ ਦੀਆਂ ਬਹੁਤ-ਬਹੁਤ ਸ਼ੁਭਕਾਮਨਾਵਾਂ। ਅੱਜ ਦੇ ਮੈਂ ਇਸ ਮਹਿਲਾ ਦਿਵਸ ਤੇ ਸਾਰਿਆਂ ਨੂੰ ਵਧਾਈ ਦਿੰਦੀ ਹੋਈ ਇਹ ਚੀਜ਼ ਕਹਿੰਦੀ ਹਾਂ ਕਿ ਵੂਮਨ ਔਰ ਮੈਨਸ ਆਰ ਇਕੁਅਲ। ਸਾਰਿਆਂ ਨੂੰ ਮੇਨ ਆਪਾਂ ਇਕੁਐਲਿਟੀ ਦੇ ਵਿੱਚ ਬਲੀਵ ਕਰਦੇ ਹਾਂ ਕਿ ਇਹ ਅਠਾਰਾਂ ਸੌ ਸਤਵੰਜਾ ਦੇ ਵਿੱਚ first time woman day celebrate ਕੀਤਾ ਗਿਆ ਸੀ ਏਟਥ ਆਫ ਮਾਰਚ ਨੂੰ, ਕਿ ਉਸ ਸਮੇਂ ਤੋਂ ਇੱਕ ਵੂਮਨਸ ਦਾ ਰਾਈਟ ਨੂੰ ਲੈ ਕੇ ਆਪਣੇ ਉਹ ਲੜੀਆਂ ਸੀ ਉਸ ਸਮੇਂ ਕਿ ਉਹਨਾਂ ਨੂੰ ਵਰਕ ਪਲੇਸ ਦੇ ਉੱਪਰ ਰਾਈਟ ਨਹੀਂ ਦਿੱਤੇ ਜਾਂਦੇ ਸੀ। ਉਸ ਚੀਜ਼ ਦੇ ਉੱਪਰ ਅਸੀਂ ਕਰਦੇ ਕਰਾਉਂਦੇ ਦੋ ਹਜ਼ਾਰ ਪੱਚੀ ਦੇ ਵਿੱਚ ਪਹੁੰਚ ਗਏ ਹਾਂ ਹੁਣ ਤੇ ਬਟ ਸਟਿਲ ਕਈ ਜਗ੍ਹਾ ਦੇ ਉੱਤੇ ਇਹ ਇਕੁਐਲਿਟੀ ਹਲੇ ਨਹੀਂ ਹੈ ਤੇ ਸਾਨੂੰ ਉਸ ਚੀਜ਼ ਦੇ ਉੱਤੇ ਵਰਕ ਕਰਨ ਦੀ ਵੀ ਲੋੜ ਹੈ। ਤੇ ਇਸ ਚੀਜ਼ ਲਈ ਮੈਂ ਵੂਮਨਸ ਨੂੰ ਹੀ ਪ੍ਰੇਰਿਤ ਕਰਨਾ ਚਾਹੁੰਦੀ ਹਾਂ ਇਹ ਚੀਜ਼ ਲਈ ਕਿ ਅੱਗੇ ਆਉਣ ਉਹ ਤੇ ਆਪਣੇ ਅੱਗੇ ਰਾਈਟਸ ਨੂੰ ਪਹਿਚਾਣ ਕੇ ਆਪਣੀ ਸੁਸਾਇਟੀ ਦੇ ਵਿੱਚ ਇੱਕ ਆਪਣੀ ਇਮੇਜ ਨੂੰ ਕ੍ਰੀਏਟ ਕਰਨ। ਉਹ ਤਾਂ ਤਾਂ ਹੀ ਹੋ ਸਕਦੀ ਹੈ ਕਿ ਜੇ ਉਹਨਾਂ ਨੂੰ ਮੈਨਸ ਤੋਂ ਡਬਲ ਕੰਮ ਕਰਨਾ ਪੈਣਾ ਆਪਣੇ ਆਪ ਨੂੰ ਸਾਬਿਤ ਕਰਨ ਵਾਸਤੇ ਕਿ ਉਹ ਇੱਕ ਇਕੁਅਲੀ ਕੰਮ ਕਰ ਸਕਦੀਆਂ ਤੇ ਇਕੁਅਲੀ ਆਊਟਪੁੱਟ ਵੀ ਦੇ ਸਕਦੀਆਂ ਨੇ। ਤੇ ਇਸ ਚੀਜ਼ ਕਰਕੇ ਮੈਂ ਸਾਰੇ ਵੂਮਨਸ ਨੂੰ, ਬੱਚੀਆਂ ਨੂੰ ਮੈਂ ਇਹੀ ਚੀਜ਼ ਲਈ ਪ੍ਰੇਰਿਤ ਕਰਦੀ ਹਾਂ ਕਿ ਤੁਸੀਂ ਅੱਗੇ ਆ ਕੇ ਆਪਣਾ ਵਧੀਆ ਆਫਿਸਰਸ ਲਾਈਨਸ ਦੇ ਵਿੱਚ ਆਓ, ਤੁਸੀਂ ਆਪਣੇ ਗੁੱਡ ਕੋਚਿੰਗਸ ਲੈ ਕੇ ਆਪਣੀ ਅੱਗੇ ਅੱਗੇ ਆ ਕੇ ਆਪਣੀ ਯੂ ਪੀ ਐਸ ਸੀ clear ਕਰਕੇ ਵਧੀਆ ਆਫਿਸਰ ਬਣ ਕੇ ਤੁਸੀਂ ਆਪਣੇ ਦੇਸ਼ ਦੀ ਸੇਵਾ ਕਰੋ ਜੀ।
ਤੇ ਅੱਜ ਗੱਲ ਕਰਦੇ ਹਾਂ ਜੀ, ਜਿਵੇਂ ਆਪਾਂ ਨਸ਼ਿਆਂ ਦੇ ਵਿੱਚ ਕਈ ਨੌਜਵਾਨ ਬੱਚੇ ਜਾਂ ਲੇਡੀਜ਼ ਨਸ਼ਿਆਂ ਦੇ ਲਈ, ਉਹਨਾਂ ਦੇ ਪ੍ਰਤੀ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਜੀ ਆਪਣੀ ਪੰਜਾਬ ਸਰਕਾਰ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਜੀ, ਸੀ ਐਮ ਸਾਹਿਬ ਵੱਲੋਂ, ਸਾਡੇ ਕਮਿਸ਼ਨਰ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਸਿੰਘ ਚਹਿਲ ਜੀ ਵੱਲੋਂ, ਉਹਨਾਂ ਵੱਲੋਂ ਇਹ ਮੁਹਿੰਮ ਚਲਾਈ ਗਈ ਹੈ ਕਿ ਨਸ਼ਿਆਂ ਪ੍ਰਤੀ ਅਸੀਂ ਅੱਗੇ ਅੱਗੇ ਹੋ ਕੇ ਅਸੀਂ ਉਹਨਾਂ ਨੂੰ ਹਰ ਇੱਕ ਤਰ੍ਹਾਂ ਦਾ ਅਪੋਜ਼ ਕਰਕੇ ਅਸੀਂ ਜੋ ਐਡਿਕਟਡ ਨੇ ਉਹਨਾਂ ਨੂੰ ਅਸੀਂ ਹੋਸਪਿਟਲਾਈਜ਼ ਵੀ ਕਰਵਾਵਾਂਗੇ। ਜੋ ਬੰਦਾ ਐਡਿਕਟਡ ਹੋ ਚੁੱਕਿਆ, ਉਹ ਬਿਮਾਰ ਹੈ ਇੱਕ ਤਰੀਕੇ ਦਾ, ਜੇ ਸਾਨੂੰ ਉਹ ਓਪਨਲੀ ਸਾਡੇ ਕੋਲ ਆ ਕੇ ਆਪਣੇ ਬਾਰੇ ਦੱਸ ਸਕਦਾ ਜੇ ਕੋਈ ਬੰਦਾ ਇਸ ਬਿਮਾਰੀ ਨਾਲ ਪੀੜਤ ਹੈ। ਜੇ ਕੋਈ ਸਮਗਲਿੰਗ ਕਰਦਾ, ਸਾਨੂੰ ਪੁਲਿਸ ਨੂੰ ਉਸ ਚੀਜ਼ ਦੀ ਵੀ ਇਨਫੋਰਮੇਸ਼ਨ ਪਬਲਿਕ ਦੇ ਸਕਦੀ ਹੈ। ਅਸੀਂ ਆਪਣੇ ਨੰਬਰ ਜਨਤਕ ਕਰ ਚੁੱਕੇ ਹਾਂ। ਸਾਨੂੰ ਕੋਈ ਗੁਪਤ ਤੌਰ 'ਤੇ ਕੋਈ ਇਨਫੋਰਮੇਸ਼ਨ ਦੇਣਾ ਚਾਹੁੰਦਾ ਤਾਂ ਅਸੀਂ ਉਸ ਚੀਜ਼ ਦੇ ਉੱਤੇ ਐਕਸ਼ਨ ਵੀ ਕਰਾਂਗੇ।
ਤੇ ਫਰਦਰ ਜੋ ਬੱਚੇ ਹੈਗੇ ਨੇ, ਜੋ ਉਹਨਾਂ ਨੂੰ ਮੇਰਾ ਇਹੀ ਅੱਗੇ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਇਸ ਚੀਜ਼ ਤੋਂ ਜਿੰਨਾ ਹੋ ਸਕਦਾ ਦੂਰ ਰਹੋ। ਇਹ ਇੱਕ ਕੋਹੜ ਹੈ, ਤੁਸੀਂ ਇਸ ਕੋਹੜ ਤੁਹਾਨੂੰ ਚੁੰਬੜ ਗਿਆ, ਤੁਹਾਨੂੰ ਅੱਗੇ ਜਾ ਕੇ ਬਹੁਤ ਪ੍ਰੋਬਲਮ ਆਊਗੀ ਲਾਈਫ ਦੇ ਵਿੱਚ। ਤੁਸੀਂ ਆਪਣੇ ਤੁਹਾਡੇ ਲਾਈਫ ਦੇ ਗੋਲਡਨ ਈਅਰਸ ਹੈਗੇ ਆ ਤੁਹਾਡੇ ਕਰੀਅਰ ਨੂੰ ਬਿਲਡ ਕਰਨ ਦੇ। ਵੂਮਨਸ ਨੂੰ, ਬੱਚੀਆਂ ਨੂੰ ਮੈਂ ਇਹੀ ਚੀਜ਼ ਲਈ ਪ੍ਰੇਰਿਤ ਕਰਦੀ ਹਾਂ ਕਿ ਤੁਸੀਂ ਅੱਗੇ ਆ ਕੇ ਆਪਣਾ ਵਧੀਆ ਆਫਿਸਰਸ ਲਾਈਨਸ ਦੇ ਵਿੱਚ ਆਓ, ਤੁਸੀਂ ਆਪਣੇ ਗੁੱਡ ਕੋਚਿੰਗਸ ਲੈ ਕੇ ਆਪਣੀ ਅੱਗੇ ਅੱਗੇ ਆ ਕੇ ਆਪਣੀ ਯੂ ਪੀ ਐਸ ਸੀ clear ਕਰਕੇ ਵਧੀਆ ਆਫਿਸਰ ਬਣ ਕੇ ਤੁਸੀਂ ਆਪਣੇ ਦੇਸ਼ ਦੀ ਸੇਵਾ ਕਰੋ ਜੀ।
ਠੀਕ ਹੈ ਜੀ, ਅੱਜ ਆਪਾਂ ਮੈਡਮ ਅਵਨੀਤ ਕੌਰ ਦੇ ਨਾਲ ਸੀ, ਇਸੇ ਤਰ੍ਹਾਂ ਹੀ ਆਪਾਂ ਬਾਕੀ ਸ਼ਖਸੀਅਤਾਂ ਨਾਲ ਤੁਹਾਨੂੰ ਮਿਲਾਉਂਦੇ ਰਵਾਂਗੇ।